ਸੰਗਰੂਰ ਵਿੱਚ ਸ਼ਾਂਤੀਪੂਰਵਕ ਚੱਲ ਰਹੇ ਧਰਨੇ ਵਿੱਚ ਪ੍ਰਸ਼ਾਸਨ ਅਤੇ ਕੰਡਕਟਰ ਵੇਚ ਕੇ ਕੰਮ ਕਰ ਰਹੇ PRTC ਮੁਲਾਜ਼ਮਾਂ ਵਿੱਚ ਹੋਈ ਝੜਪ ਦੌਰਾਨ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਦਸ PRTC ਮੁਲਾਜ਼ਮਾਂ ਨੂੰ ਰਿਹਾ ਕਰਾਉਣ ਲਈ ਸੰਗਰੂਰ ਵਿੱਚ ਸੂਬਾ ਪੱਧਰੀ ਕਨਵੈਨਸ਼ਨ ਕਰਵਾਈ ਜਾ ਰਹੀ ਹੈ। ਸੂਬਾ ਪੱਧਰੀ ਕਨਵੈਨਸ਼ਨ ਵਿੱਚ ਪੰਜਾਬ ਭਰ ਵਿੱਚੋਂ PRTC ਠੇਕਾ ਮੁਲਾਜ਼ਮ ਪਹੁੰਚੇ ਨੇ, ਉੱਥੇ ਹੀ ਹਰਿਆਣਾ ਤੇ ਹਿਮਾਚਲ ਤੋਂ ਵੀ ਜਥੇਬੰਦੀਆਂ ਨੇ ਭਾਗ ਲਿਆ।
ਬਸ P R T C contract worker union Punjab.
ਅੱਜ ਸੰਗਰੂਰ ਦੇ ਵਿੱਚ ਜਿਹੜੀ ਸੂਬਾ ਕਨਵੈਨਸ਼ਨ ਰੱਖੀ ਗਈ ਆ, ਕਿਹੜੀ ਕਿਹੜੀਆਂ ਮੰਗਾਂ ਨੂੰ ਲੈ ਕੇ ਰੱਖੀ ਹੈ, ਕੀ ਕਾਰਨ?
ਅੱਜ ਸੰਗਰੂਰ ਵਿਖੇ ਜਿਹੜੀ ਸਾਡੀ ਸੂਬਾ ਪੱਧਰੀ ਕਨਵੈਨਸ਼ਨ ਰੱਖੀ ਗਈ, ਇਹਦਾ ਮੁੱਖ ਕਾਰਨ ਇਹ ਹੈ ਕਿ ਪਿਛਲੇ ਦਿਨੀ ਬਿਨਾਂ ਕਾਰਨ ਸਾਡੇ ਮੁਲਾਜ਼ਮਾਂ ਨੂੰ ਅਠਾਈ ਨਵੰਬਰ ਨੂੰ ਘਰਾਂ ਤੋਂ ਚੁੱਕ ਲਿਆ ਗਿਆ। ਉਸ ਤੋਂ ਬਾਅਦ ਹੜਤਾਲ ਸ਼ੁਰੂ ਹੋਈ। ਹੜਤਾਲ ਦੌਰਾਨ ਸਾਡੇ ਮੁਲਾਜ਼ਮਾਂ ਉੱਪਰ ਨਜਾਇਜ਼ ਤੌਰ ਤੇ ਤਿੰਨ ਸੌ ਸੱਤ ਵਰਗੀਆਂ ਧਾਰਾਵਾਂ ਲਾ ਕੇ ਪਰਚੇ ਕਰ ਦਿੱਤੇ ਗਏ। ਜਦ ਕਿ ਹੜਤਾਲ ਖੁੱਲੀ ਤੀਹ ਨਵੰਬਰ ਨੂੰ ਸਾਡੀ ਸਹਿਮਤੀ ਹੋਈ ਤੇ ਹੜਤਾਲ ਖੁੱਲੀ ਕਿ ਸਾਰੇ ਮੁਲਾਜ਼ਮ ਜੇਲ੍ਹ ਚੋਂ ਰਿਲੀਜ਼ ਕੀਤੇ ਜਾਣਗੇ, ਪਰੰਤੂ ਹੁਣ ਤੱਕ ਸਰਕਾਰ ਨੇ ਸੰਗਰੂਰ ਵਿਖੇ ਤਿੰਨ ਸੌ ਸੱਤ ਧਾਰਾ ਲਾ ਕੇ ਦਸ ਸਾਥੀ ਜਿਹੜੇ ਆ ਉਹ ਜੇਲ੍ਹ 'ਚ ਬੰਦ ਕੀਤੇ ਹੋਏ ਆ। ਉਹਦੇ ਨਾਲ ਨਾਲ ਜਿਹੜੀਆਂ ਮੰਗਾਂ ਮੰਨੀਆਂ ਗਈਆਂ ਸੀ, ਕਹਿ ਸਕਦੇ ਕਿ ਮੁਲਾਜ਼ਮਾਂ ਨੂੰ ਰਿਲੀਜ਼ ਕਰਨਾ ਤੇ ਜਿਹੜੇ ਮੁਲਾਜ਼ਮ ਜੇਲ੍ਹ 'ਚੋਂ ਆਉਣਗੇ ਉਹਨਾਂ ਨੂੰ ਤੁਰੰਤ ਡਿਊਟੀਆਂ ਤੇ ਲੈਣ ਦੀ ਗੱਲ ਟਰਾਂਸਪੋਰਟ ਮਿਨਿਸਟਰ ਵੱਲੋਂ ਕੀਤੀ ਗਈ ਸੀ। ਉਹ ਮੁਲਾਜ਼ਮਾਂ ਨੂੰ ਹੁਣ ਤੱਕ ਦਸ ਸਾਥੀ ਜਿਹੜੇ ਪਟਿਆਲੇ ਵਾਲੇ ਉਹਨਾਂ ਨੂੰ ਡਿਊਟੀਆਂ ਤੇ ਨਹੀਂ ਲਿਆ ਗਿਆ। ਸੋ ਇਹਦੇ ਨਾਲ ਨਾਲ ਜਿਹੜੇ ਕੱਚੇ ਮੁਲਾਜ਼ਮ ਪੱਕੇ ਕਰਨਾ, ਤਨਖਾਹਾਂ 'ਚ ਵਾਧਾ ਕਰਨਾ ਤੇ ਨਵੀਂ ਪਾਲਿਸੀ ਬਣਾਉਣ ਦੀ ਗੱਲ ਸੀ ਕਿ ਜਦੋਂ ਮਾਹੌਲ ਸੁਖਾਵਾਂ ਹੋ ਜਾਏਗਾ, ਜੇਲ੍ਹ 'ਚੋਂ ਆ ਜਾਣਗੇ, ਨਾਲ ਦੀ ਨਾਲ ਕਰ ਦਾਂਗੇ। ਸੋ ਉਹਦੇ ਵਾਸਤੇ ਮੰਤਰੀ ਜੀ ਵੱਲੋਂ ਸਮਾਂ ਮੰਗਿਆ ਗਿਆ ਸੀ, ਪਰ ਅੱਜ ਚਾਲੀ ਬਿਆਲੀ ਦਿਨ ਬੀਤਣ ਦੇ ਬਾਵਜੂਦ ਵੀ ਨਾ ਤਾਂ ਸਾਥੀ ਜੇਲ੍ਹ 'ਚੋਂ ਬਾਹਰ ਆਏ ਤੇ ਨਾ ਹੀ ਕੋਈ ਹੋਰ ਮੰਗ ਨੂੰ ਬੂਰ ਪਿਆ। ਸੋ ਇਸ ਵਜ੍ਹਾ ਨਾਲ ਇਸ ਰੋਸ ਵਿੱਚ ਅੱਜ ਅਸੀਂ ਇੱਥੇ ਕਨਵੈਨਸ਼ਨ ਕਰ ਰਹੇ ਹਾਂ। ਇਸ ਕਨਵੈਨਸ਼ਨ ਤੋਂ ਬਾਅਦ ਅੱਜ ਇੱਥੋਂ ਅਗਲਾ ਐਲਾਨ ਕੀਤਾ ਜਾਏਗਾ ਅਗਲੇ ਸੰਘਰਸ਼ ਦਾ। ਸੋ ਲਗਭਗ ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ, ਚਾਹੇ ਕਿਸਾਨ ਮਜ਼ਦੂਰ ਮੁਲਾਜ਼ਮ ਜਥੇਬੰਦੀਆਂ, ਚਾਹੇ ਹਰਿਆਣਾ ਰੋਡਵੇਜ਼ ਜਾਂ ਹੋਰ ਵੱਖ-ਵੱਖ ਸਟੇਟਾਂ ਤੋਂ ਟਰਾਂਸਪੋਰਟ ਦੀਆਂ ਜਥੇਬੰਦੀਆਂ ਉਹ ਇੱਥੇ ਪਹੁੰਚ ਰਹੀਆਂ। ਸੋ ਉਹਨਾਂ ਸਾਰੀਆਂ ਦੀ ਸਹਿਮਤੀ ਨਾਲ ਇੱਥੋਂ ਅਗਲਾ ਐਲਾਨ ਕੀਤਾ ਜਾਏਗਾ। ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ, ਉਹ ਸਾਥੀਆਂ ਨੂੰ ਜੇਲ੍ਹ ਚੋਂ ਰਿਹਾ ਨਾ ਕੀਤਾ ਤੇ ਨਾਲ ਦੀ ਨਾਲ ਜਿਹੜੇ ਮੁਲਾਜ਼ਮ ਪੱਕੇ ਕਰਨੇ ਜਾਂ ਹੋਰ ਮੰਗਾਂ ਨੇ ਉਹਨਾਂ ਦਾ ਕੋਈ ਠੋਸ ਹੱਲ ਨਾ ਕੱਢਿਆ, ਤਾਂ ਇਸ ਕਨਵੈਨਸ਼ਨ 'ਚੋਂ ਅਗਲੇ ਸੰਘਰਸ਼ ਦਾ ਐਲਾਨ ਕੀਤਾ ਜਾਏਗਾ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਪੰਨੂ ਹੈ ਜੀ।
ਉੱਚੀ ਬੋਲਣਾ ਜੀ। ਗੁਰਪ੍ਰੀਤ ਜੀ, ਅੱਜ ਜਿਹੜੀ ਕਨਵੈਨਸ਼ਨ ਕੀਤੀ ਹੈ, ਕੀ ਐਲਾਨ ਹੋਣ ਵਾਲਾ ਅੱਗੇ?
ਦੇਖੋ ਜੀ, ਜੇਕਰ ਅੱਜ ਜੋ ਸਾਡੀਆਂ ਮੰਗਾਂ ਨੇ ਸਾਡੇ ਮੁਲਾਜ਼ਮਾਂ ਨੂੰ ਜੇਲ੍ਹਾਂ ਚੋਂ ਰਿਹਾ ਕਰਨ ਦਾ ਤੇ ਜਿਹੜੇ ਮੁਲਾਜ਼ਮ ਡਿਊਟੀ ਤੋਂ ਬਾਹਰ ਉਹਨਾਂ ਨੂੰ ਡਿਊਟੀ ਤੇ ਪਾਉਣ ਦਾ, ਜੇਕਰ ਉਹਨਾਂ ਮੰਗਾਂ ਦਾ ਕੋਈ ਹੱਲ ਨਹੀਂ ਨਿਕਲਦਾ, ਅੱਜ ਕੋਈ ਠੋਸ ਹੱਲ ਸਰਕਾਰ ਵੱਲੋਂ ਨਹੀਂ ਕੀਤਾ ਜਾਂਦਾ ਜਾਂ ਪ੍ਰਸ਼ਾਸਨ ਵੱਲੋਂ, ਤੇ ਫਿਰ ਆਉਣ ਵਾਲੇ ਜਿਹੜੇ ਮਾਘੀ ਤੋਂ ਬਾਅਦ ਲਾ ਲਓ ਤੁਸੀਂ, ਜਿਹੜੀ ਵਿਸਾਖ ਆ, ਇਸ ਤੋਂ ਬਾਅਦ ਅਸੀਂ ਆਉਣ ਵਾਲੇ ਕੁਝ ਦਿਨਾਂ ਨੂੰ ਮੰਨ ਕੇ ਚੱਲੋ ਸਤਾਰਾਂ ਜਾਂ ਅਠਾਰਾਂ ਤਰੀਕ ਤੋਂ ਬਾਅਦ ਪੱਕੇ ਧਰਨੇ ਦੀ ਜਿਹੜੀ ਉਹ ਕਾਲ ਦੇਵਾਂਗੇ ਤੇ ਸੰਗਰੂਰ ਵਿਖੇ ਜਿਹੜਾ ਕਿ ਪੱਕਾ ਧਰਨਾ ਲਾਵਾਂਗੇ, ਜਿਹਦੇ ਵਿੱਚ ਅਸੀਂ ਸਰਕਾਰ ਦਾ ਭੰਡੀ ਪ੍ਰਚਾਰ ਕਰਾਂਗੇ ਤੇ ਲੋਕਾਂ ਨੂੰ ਜਾਣੂ ਕਰਾਵਾਂਗੇ ਕਿ ਇਹ ਸਰਕਾਰ ਨੇ ਸਾਡੇ ਉੱਤੇ ਕੀ ਤਸ਼ੱਦਦ ਕੀਤਾ ਹੋਇਆ ਹੈ।
ਹੂੰ ਕੀ ਅੱਜ ਕਨਵੈਨਸ਼ਨ ਕੀਤੀ ਗਈ ਆ, ਕਿਹੜੇ ਕਿਹੜੇ ਸੂਬੇ ਦੇ ਵਿੱਚੋਂ ਤੁਹਾਡੇ ਨਾਲ ਸਹਿਯੋਗ ਕਰ ਰਹੇ ਨੇ?
ਸਾਡੇ ਨਾਲ ਦੇਖੋ ਜੀ, ਸਾਡੇ ਤੇ ਇੱਕ ਪੰਜਾਬ ਦੇ ਸਾਰੇ ਦੇ ਸਾਰੇ ਮੁਲਾਜ਼ਮ ਨੇ, ਜਿੰਨੀਆਂ ਮੁਲਾਜ਼ਮ ਜਥੇਬੰਦੀਆਂ ਨੇ ਉਹ ਸਾਰੀਆਂ ਨੇ ਸਾਡੇ ਨਾਲ। ਉਹਦੇ ਨਾਲ ਹੀ ਜੇ ਬਾਹਰਲੇ ਸੂਬਿਆਂ ਦੀ ਗੱਲ ਕਰਦੇ ਆਪਾਂ ਤੇ ਹਰਿਆਣੇ ਦੀ ਜਿਹੜੀ ਹਰਿਆਣਾ ਰੋਡਵੇਜ ਹੈ, ਉਹਨਾਂ ਦੇ ਸਾਥੀ ਸਾਡੇ ਨਾਲ ਇੱਥੇ ਕਨਵੈਨਸ਼ਨ ਦੇ ਵਿੱਚ ਮੌਜੂਦ ਨੇ। ਉਹਦੇ ਨਾਲ ਹੀ ਜਿਹੜੇ ਹਿਮਾਚਲ ਯੂਨੀਅਨ ਨੇ, ਹਿਮਾਚਲ ਦੀ ਟਰਾਂਸਪੋਰਟ ਦੇ ਜਿੰਨੇ ਵੀ ਮੁਲਾਜ਼ਮ ਜਥੇਬੰਦੀਆਂ ਨੇ, ਉਹਨਾਂ ਵੀ ਸਾਨੂੰ ਸਮਰਥਨ ਕੀਤਾ ਆ, ਉਹ ਵੀ ਸਾਡੇ ਨਾਲ ਇੱਥੇ ਧਰਨੇ ਦੇ ਵਿੱਚ ਸ਼ਾਮਲ ਹੋਏ ਨੇ।